ਮੈਨੂੰ ਬੜਾ ਚੰਗਾ ਲੱਗਿਆ ਜੀ, ਕੁਝ ਮੁੱਦੇ ਇਹਨਾਂ ਨੇ ਚੁੱਕੇ ਹੈਗੇ ਆ, ਜਿਹੜਾ ਕਿ ਮੈਂ ਇਹਨਾਂ ਨੂੰ ਪ੍ਰੋਮਿਸ ਕੀਤਾ ਔਰ ਮੈਂ ਜ਼ਰੂਰ ਟੇਕ ਅਪ ਕਰੂੰਗਾ ਜੀ। ਔਰ ਬਹੁਤ ਵਧੀਆ ਮੀਟਿੰਗ ਸੀ, ਇਹ ਹੋਰ ਕਰਨੀਆਂ ਚਾਹੀਦੀਆਂ ਇਹਨਾਂ ਨੂੰ।
ਠੀਕ ਹੈ ਸਰ।
Thank you.
ਹਾਂਜੀ ਲੱਕੀ ਜੀ, ਕੀ ਕਹੋਗੇ ਅੱਜ ਦੀ ਜਿਹੜੀ ਮੀਟਿੰਗ ਕਰਾਈ ਗਈ, ਜਰਨਲ ਬਾਡੀ ਮੀਟਿੰਗ, ਔਰ ਹਰ ਸਾਲ ਨਾਲੋਂ ਜਿਹੜੀ ਫਸਟ ਮੀਟਿੰਗ ਸੀ ਤੁਹਾਡੀ, ਕਿਵੇਂ ਦੇਖਦੇ ਹੋ?
ਇੱਕ ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਜਿਹੜੇ ਸਾਡੇ ਚੀਫ ਗੈਸਟ ਸਾਹਿਬ ਆਏ, ਉਹ ਸਾਡੀ ਇਸ ਮੀਟਿੰਗ ਦੇ ਵਿੱਚ ਜਦੋਂ ਸ਼ਾਮਲ ਹੋ ਕੇ ਉਹਨਾਂ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਆ, ਜੋ ਗੱਲਾਂ ਦੱਸੀਆਂ, ਉਹਨਾਂ ਦੀ ਗੱਲਾਂ ਤੋਂ ਇਹ ਪਤਾ ਲੱਗਿਆ ਵੀ ਸਰਕਾਰ ਵੀ ਇੰਡਸਟਰੀ ਨੂੰ ਗਰੋ ਕਰਨਾ ਚਾਹੁੰਦੀ ਹੈ, ਸਰਕਾਰ ਅਗੇਂਸਟ ਨਹੀਂ ਹੈ। ਔਰ ਦੇਖੋ, ਸਾਡੇ ਐਮਪੀ ਸਾਹਿਬ ਆਏ, ਸੰਜੀਵ ਅਰੋੜਾ ਜੀ, ਤੁਹਾਡੇ ਸਾਹਮਣੇ ਉਹਨਾਂ ਨੇ ਦੋ ਤਿੰਨ ਪੁਆਇੰਟ ਉੱਥੇ ਬੈਠੇ ਬੈਠੇ ਹੀ ਸਾਡੇ ਸੋਲਵ ਕਰਤੇ ਔਰ ਬਾਕੀਆਂ ਦਾ ਸਾਨੂੰ ਵਚਨ ਦੇ ਕੇ ਗਏ ਨੇ। ਸਿੱਧੂ ਸਾਹਿਬ ਹਮੇਸ਼ਾ ਦੀ ਤਰ੍ਹਾਂ, ਜਦੋਂ ਸਿੱਧੂ ਸਾਹਿਬ ਕੋਲ ਕੋਈ ਗੱਲ ਲੈ ਕੇ ਜਾਂਦੇ ਆ, ਮੈਂ ਨਹੀਂ ਸਮਝਦਾ ਕਦੀ ਉਹਦਾ ਹੱਲ 2 ਮਿੰਟਾਂ 'ਚ ਨਾ ਹੋਏ। ਉਹਨਾਂ ਨੇ ਬੈਠੇ ਬੈਠੇ ਸਾਡੇ ਜਿਹੜੇ ਪ੍ਰਾਪਰਟੀ ਟੈਕਸ ਦਾ ਮਸਲਾ ਜਿਹੜਾ ਸੀਗਾ, ਉਹਨਾਂ ਦਾ ਕੈਂਪ ਲਵਾਤਾ। ਇਸ ਤੋਂ ਇਲਾਵਾ ਟ੍ਰੈਫਿਕ ਲਾਈਟ ਦੀ ਗੱਲ ਕਰਤੀ, ਦੁੱਗਰੀ ਦੇ ਪੰਪ ਦਾ, ਆਪਣਾ ਪੁਲ ਦਾ ਕੰਮ ਕਹਿਤਾ। ਜਿੰਨੀਆਂ ਵੀ ਪ੍ਰੋਬਲਮ ਮਿਕਸਲੈਂਡ ਦੀ ਆਉਂਦੀ ਹੈ ਜਾਂ ਜੋ ਵੀ ਇੰਡਸਟਰੀ ਫੇਸ ਕਰਦੀ ਹੈ, ਪੋਲਿਊਸ਼ਨ ਦੀ ਹੋਏ, ਕੁਛ ਹੋਏ, ਸਿੱਧੂ ਸਾਹਿਬ 2 ਮਿੰਟ 'ਚ ਉਹਦਾ ਹੱਲ ਕਰਦੇ ਨੇ। ਅੱਜ ਦੀ ਮੀਟਿੰਗ ਦੇ ਵਿੱਚ ਇੱਕ ਹੈਲਦੀ ਜਰਨਲ ਬਾਡੀ ਡਿਸਕਸ਼ਨ ਹੋਈ ਸੀ, ਜਿਹਦੇ ਵਿੱਚ ਸਾਈਕਲ ਇੰਡਸਟਰੀ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ, ਸਾਰਿਆਂ ਦੇ ਵਿਚਾਰ ਨਾਲ ਸੁਣੇ, ਸਮਝੇ। ਇਸ ਤੋਂ ਇਲਾਵਾ ਆਈਸੀਆਈਸੀਆਈ ਬੈਂਕ ਵੱਲੋਂ ਉਹਨਾਂ ਦੀ ਪ੍ਰਪੋਜ਼ ਸਕੀਮ ਸੁਣੀਆਂ ਗਈਆਂ ਔਰ ਜਿਹੜੀ ਐਗਜ਼ੀਬਿਸ਼ਨ ਲੁਧਿਆਣੇ 'ਚ ਲੱਗਣੀ ਹੈ, ਉਹਦੇ ਬਾਰੇ ਵਿਸਤਾਰ ਦੱਸਿਆ ਗਿਆ, ਪੁੱਛਿਆ ਗਿਆ। ਤਾਂ ਬਹੁਤ ਸ਼ੁਕਰਗੁਜ਼ਾਰ ਆ ਆਏ ਹੋਏ ਮਹਿਮਾਨ ਦਾ, ਚੀਫ ਗੈਸਟ ਸਾਹਿਬ ਦਾ, ਸਿੱਧੂ ਸਾਹਿਬ ਦਾ ਔਰ ਤੁਹਾਡੇ ਸਭ ਦਾ, ਮੈਂਬਰ ਸਾਹਿਬਾਨ ਦਾ ਔਰ ਮੀਡੀਆ ਦਾ, ਜਿਨ੍ਹਾਂ ਨੇ ਆ ਕੇ ਇਸ ਮੀਟਿੰਗ ਨੂੰ ਸਕਸੈਸਫੁਲ ਬਣਾਇਆ। ਇਦਾਂ ਦੀਆਂ ਮੀਟਿੰਗਾਂ ਅਸੀਂ ਰੈਗੂਲਰ ਕਰਦੇ ਰਹਾਂਗੇ ਔਰ ਹਮੇਸ਼ਾ ਇੰਡਸਟਰੀ ਦੇ ਫਾਇਦੇ ਲਈ ਜਿਹੜੀ ਮੈਂ ਤੇ ਮੇਰੀ ਟੀਮ ਖੜੀ ਹੈ, ਦਿਨ ਰਾਤ ਲੱਗ ਕੇ ਕੰਮ ਕਰਦੀ ਹੈ ਔਰ ਕਰਦੀ ਰਹੇਗੀ। ਧੰਨਵਾਦ।
ਐਮਐਲਏ ਸਾਹਿਬ ਨੇ ਜਿਹੜਾ ਕਾਰਗੁਜ਼ਾਰੀ ਨੂੰ ਲੈ ਕੇ ਕਿਹਾ ਕਿ ਟੀਮ ਦੀ ਕਾਰਗੁਜ਼ਾਰੀ ਬੜੀ ਵਧੀਆ, ਉਹਨੂੰ ਕਿਵੇਂ ਦੇਖਦੇ ਹੋ?
ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ। ਜਦੋਂ ਸਾਨੂੰ ਇਦਾਂ ਦੀ ਐਪਰੀਸੀਏਸ਼ਨ ਮਿਲੇਗੀ ਤਾਂ ਅਸੀਂ ਹੋਰ ਚਾਰ ਗੁਣਾ ਆਪਣਾ ਮਿਹਨਤ ਕਰਕੇ ਕੰਮ ਕਰਾਂਗੇ। ਮੈਂ ਤੇ ਮੇਰੀ ਟੀਮ ਵਚਨ ਦਿੰਦੇ ਆ, ਕਿਸੇ ਮੈਂਬਰ ਦਾ ਵੀ ਕੋਈ ਕੰਮ ਹੈ, ਰਾਤ ਨੂੰ 12 ਵਜੇ ਵੀ ਫਸਦਾ ਹੈ, ਅਸੀਂ ਰਾਤ ਨੂੰ ਉਹ ਵੀ ਕਰਾ ਕੇ ਦਿਆਂਗੇ। ਕਿਉਂ? ਸਾਡੇ ਕੋਲ ਇਦਾਂ ਦੇ ਵਧੀਆ ਵਧੀਆ ਮੰਤਰੀ ਆਏ ਨੇ, ਇਦਾਂ ਦੇ ਸਾਡੇ ਵਧੀਆ ਐਮਐਲਏ ਸਾਹਿਬ ਨੇ, ਸਾਨੂੰ ਕਦੀ ਮਨਾ ਨਹੀਂ ਕਰਦੇ ਔਰ ਹਮੇਸ਼ਾ ਇੰਡਸਟਰੀ ਵਧਾਉਣ ਲਈ ਸਰਕਾਰ ਦੀ ਜਿਹੜੀ ਮਨਸ਼ਾ ਹੈ, ਆਪ ਸਰਕਾਰ ਦੀ, ਉਹਨਾਂ ਨੇ ਸਾਨੂੰ ਦੱਸੀ ਹੈ। ਅਸੀਂ ਬਹੁਤ ਸ਼ੁਕਰਗੁਜ਼ਾਰ।
ਹਾਂਜੀ ਜੀ ਸਾਹਿਬ, ਕੀ ਕਹੋਗੇ ਅੱਜ?
ਯੂਨਾਈਟਿਡ ਸਾਈਕਲ and ਪਾਰਟਸ ਮੈਨੂਫੈਕਚਰ ਐਸੋਸੀਏਸ਼ਨ ਵੱਲੋਂ ਇੱਕ ਸਾਲਾਨਾ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਇੰਡਸਟਰੀ ਨਾਲ ਸੰਬੰਧਿਤ ਇਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦਾ ਵਿਸਥਾਰ ਵਿੱਚ ਲੋਕਾਂ ਦੇ ਸਾਹਮਣੇ ਰੱਖਿਆ ਗਿਆ ਤੇ ਉਹਨਾਂ ਦੇ ਹੱਲ ਲਈ ਇੱਕ ਹੈਲਦੀ ਡਿਸਕਸ਼ਨ ਹੋਈ। ਆਮ ਆਦਮੀ ਪਾਰਟੀ ਦਾ ਇਸ ਹਲਕੇ ਦਾ ਸੇਵਾਦਾਰ ਹੋਣ ਨਾਤੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦਾ ਮੈਂਬਰ ਹੋਣ ਨਾਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਹਮੇਸ਼ਾ ਹੀ ਜਿਹੜੀ ਆਮ ਆਦਮੀ ਪਾਰਟੀ ਹੈ ਦੀ ਸਰਕਾਰ ਹੈ, ਉਹ ਇੰਡਸਟਰੀ ਦੀ ਉੱਨਤੀ ਤੇ ਤਰੱਕੀ ਲਈ ਵਚਨਬੱਧ ਹੈ। ਸਾਡੇ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਸੁਹਿਰਦ ਨੇ। ਜਿਹੜੀ ਵੀ ਕੋਈ ਮੁਸ਼ਕਲ ਇਹਨਾਂ ਨੇ ਦੱਸੀਆਂ, ਕਾਫੀ ਹੱਦ ਉਹਨਾਂ ਦਾ ਮੌਕੇ ਤੇ ਹੱਲ ਕੀਤਾ ਗਿਆ। ਜਿਹੜੀਆਂ ਰਹਿੰਦੀਆਂ ਨੇ, ਉਹਨਾਂ ਦਾ ਮੈਂ ਵਿਸ਼ਵਾਸ ਦਵਾਇਆ ਵੀ ਬੜੀ ਜਲਦੀ ਇਹਨਾਂ ਨੂੰ ਹੱਲ ਕਰਕੇ ਇੰਡਸਟਰੀਆਂ ਨੂੰ ਖੁੱਲ੍ਹੇ ਦਿਲ ਨਾਲ, ਇਮਾਨਦਾਰੀ ਨਾਲ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ।
ਮੰਤਰੀ ਸਾਹਿਬ ਆਏ ਸੀ, ਉਹਨਾਂ ਨੇ ਬਹੁਤ ਵਾਅਦੇ ਕੀਤੇ ਨੇ ਕਿ ਜਿਹੜਾ ਇੰਡਸਟਰੀ ਨੂੰ ਹੋਰ ਅੱਗੇ ਲੈ ਕੇ ਜਾਇਆ ਜਾਏਗਾ।
ਦੇਖੋ, ਜਿਹੜਾ ਇੰਡਸਟਰੀ ਆ, ਸਾਡਾ ਪੰਜਾਬ ਦਾ ਇੱਕ ਧੁਰਾ ਹੈ। ਇਹਦੇ ਸਿਰ ਤੇ ਜਿਹੜੀ ਸਮਾਲ ਸਕੇਲ ਹੈ ਜਾਂ ਲਾਰਜ ਸਕੇਲ ਇੰਡਸਟਰੀ ਹੈ, ਇਹਦੇ ਸਿਰ ਤੇ ਲੱਖਾਂ, ਹਜ਼ਾਰਾਂ ਲੱਖਾਂ ਮਜ਼ਦੂਰ ਜਿਹੜਾ ਰੋਟੀ ਖਾਂਦਾ ਹੈ। ਹਜ਼ਾਰਾਂ ਘਰਾਂ ਦੇ ਜਿਹੜੀ ਹੈ ਚੁੱਲ੍ਹੇ ਦੀ ਅੱਗ ਇਹਦੇ ਤੋਂ ਬਲਦੀ ਹੈ। ਤੇ ਇਹ ਜੇ ਇਹਨਾਂ ਨੂੰ ਆਪਾਂ ਕੰਮ ਕਰਨ ਲਈ ਵਧੀਆ ਮਾਹੌਲ ਨਹੀਂ ਦਿਆਂਗੇ ਤਾਂ ਫਿਰ ਇੰਡਸਟਰੀ ਕਿਵੇਂ ਤਰੱਕੀ ਕਰੂ? ਪੁਰਾਣਿਆਂ ਸਮੇਂ ਦੀ ਗੱਲ ਕਰਾਂ ਵੀ ਮੈਂ ਕੋਈ ਕਿਸੇ ਦੀ ਨਿੰਦਿਆ ਨਹੀਂ ਕਰਨੀ ਪਾਰਟੀ ਦੀ, ਸਾਡੀ ਇੰਡਸਟਰੀ ਇੱਥੋਂ ਦੁਖੀ ਹੋ ਕੇ ਹਿਜਰਤ ਕਰ ਗਈ ਸੀ। ਅੱਜ ਦੇਖੋ, ਵੱਡੀਆਂ ਵੱਡੀਆਂ ਕੰਪਨੀਆਂ ਪੰਜਾਬ ਦੇ ਵਿੱਚ ਪੈਸਾ ਇਨਵੈਸਟ ਕਰਨ ਲਈ ਆ ਰਹੀਆਂ, ਉਹ ਤਾਂ ਹੀ ਹੈ ਜੇ ਉਹਨਾਂ ਨੂੰ ਸੁਖਾਵਾਂ ਮਾਹੌਲ ਮਿਲੇ।
ਇਹ ਇੰਡਸਟਰੀ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਇੰਡਸਟਰੀ ਵਾਲਿਆਂ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਕਿ ਖੁੱਲ੍ਹੇ ਦਿਲੀ ਨਾਲ ਤੁਸੀਂ ਆਪਣੀ ਜਿਹੜੀ ਹੈ ਇੱਥੇ ਪੈਸਾ ਲਾਓ, ਪੈਸਾ ਲਾਓ ਤੇ ਪੈਸਾ ਕਮਾਓ। ਜਿੱਥੇ ਪੰਜਾਬ ਦੀ ਉੱਨਤੀ ਲਈ ਤਰੱਕੀ ਦੇ ਹਿੱਸੇਦਾਰ ਬਣੋ, ਉੱਥੇ ਆਪਣੇ ਪਰਿਵਾਰ ਦਾ ਜਿਹੜਾ ਉਹਦੀ ਵੀ ਖੁਸ਼ਹਾਲੀ ਲੈ ਕੇ ਆਓ, ਜਿਹੜਾ ਪੰਜਾਬ ਰੰਗਲਾ ਪੰਜਾਬ ਬਣੇ। ਜਿਹੜੇ ਨੌਜਵਾਨ ਸਾਡੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਆਪਾਂ ਰੋਕਣ ਦਾ ਜਿਹੜਾ ਭਰਪੂਰ ਯਤਨ ਕਰੀਏ, ਕਿਉਂਕਿ ਜਦੋਂ ਇੱਥੇ ਰੁਜ਼ਗਾਰ ਮਿਲੂ, ਇੱਥੇ ਕਾਰੋਬਾਰ ਹੋਣਗੇ, ਤਾਂ ਕਿਉਂ ਨੌਜਵਾਨ ਬਾਹਰ ਜਾਣ?
ਤੇ ਹਾਂ, ਜਿਹੜੀ ਕਾਰਗੁਜ਼ਾਰੀ ਆ ਯੂਨਾਈਟਿਡ ਸਾਈਕਲ ਮੈਨੂਫੈਕਚਰਰਜ਼ ਐਸੋਸੀਏਸ਼ਨ ਦੀ ਪ੍ਰਧਾਨਗੀ ਆ, ਔਰ ਉਹਨਾਂ ਦੀ ਕਾਰਗੁਜ਼ਾਰੀ ਪ੍ਰਧਾਨ
I have no word to explain. ਇਹ ਇੱਕ ਲਾਜਵਾਬ ਕੰਮ ਕਰ ਰਹੇ ਨੇ। ਪਹਿਲੀਆਂ ਵੀ ਪਾਰਟੀਆਂ ਨੇ ਜਿੰਨੇ ਵੀ ਕਾਬਜ ਰਹੇ ਨੇ, ਵਧੀਆ ਕੰਮ ਕਰਿਆ, ਪਰ ਇਹ ਇੱਕ ਬਹੁਤ ਹੀ ਟੀਮ ਵਧੀਆ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ। ਇਸ ਹਾਲ ਬਾਰੇ ਵੀ ਮੇਰੀ ਡਿਸਕਸ਼ਨ ਹੋਈ ਹੈ ਵੀ ਇਹਨੂੰ ਸਾਊਂਡ ਪ੍ਰੂਫ ਕਰੀਏ, ਏਸੀ ਕਰੀਏ, ਤਾਂ ਪ੍ਰਧਾਨ ਸਾਹਿਬ ਨੇ ਉਸੇ ਵੇਲੇ ਕਿਹਾ ਕਿ ਬਿਲਕੁਲ ਜੀ, ਬੜੀ ਜਲਦੀ ਇਹਨੂੰ ਆਪਾਂ ਏਸੀ ਹਾਲ ਤੇ ਜਿਹੜਾ ਸਾਊਂਡ ਪ੍ਰੂਫ ਕਰਦੇ ਹਾਂ।